ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮਾਲਵਾ ਫਾਰਮ ਇਨਫੋਰਮੇਸ਼ਨ ਚੈਨਲ ਤੇ ਤੇ ਮਾਲਵੇ ਵਾਲੇ ਫਾਰਮਰ ਪੇਜ ਤੇ। ਸੋ ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਉਣੇ ਹੈਗੇ ਉਸ ਭਰਾ ਦੀ ਜਿਹਨੇ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਪਹਿਲੀ ਗ੍ਰੈਮੇ ਮਸ਼ੀਨ ਲੈ ਕੇ ਆਂਦੀ ਹੈ, ਜਿਹੜੀ ਕਿ ਤੁਹਾਡੀ ਆਲੂਆਂ ਦੀ ਬਿਜਾਈ ਹੈ ਜਿਹੜੀ ਉਹਦੇ ਵਿੱਚ ਝਾੜ ਦੇ ਵਿੱਚ, ਉਹਦੀ ਸਫਾਈ ਦੇ ਵਿੱਚ, ਉਹਦਾ ਤੁਹਾਡੇ ਪ੍ਰੋਫਿਟ ਦੇ ਵਿੱਚ ਤੁਹਾਨੂੰ ਇੱਕ ਤੋਂ ਡੇਢ ਤੱਕ ਲੈ ਕੇ ਜਾਊਗੀ। ਆਪਾਂ ਉਹਦੀਆਂ ਖੂਬੀਆਂ ਉਸ ਭਰਾ ਨਾਲ ਗੱਲਬਾਤ ਕਰਾਉਣੇ ਆ ਜਿਹੜੇ ਭਰਾ ਨੇ ਇਹ ਲੈ ਕੇ ਆਂਦੀ ਹੈ, ਕਿਹੜਾ ਪਿੰਡ ਆ, ਕਿੱਥੋਂ ਤੱਕ ਇਹ ਜਾ ਸਕਦੇ ਨੇ, ਕਿਉਂਕਿ ਜਿਹੜਾ ਆਉਣ ਵਾਲਾ ਸੀਜ਼ਨ ਆਲੂ ਦਾ ਸੀਜ਼ਨ ਚੱਲ ਰਿਹਾ ਹੈਗਾ, ਤਾਂ ਉੱਥੇ ਤੁਹਾਨੂੰ ਜਿੱਥੇ ਵੀ ਤੁਸੀਂ ਫੋਨ ਕਰੋਗੇ ਭਰਾ ਨੇ ਪਹੁੰਚ ਜਾਣਾ। ਪਰ ਉਹਦੀਆਂ ਕੀ ਇਹਦੇ ਵਿੱਚ ਕੁਆਲਿਟੀ ਆ, ਕਿਹੜੀ ਮਸ਼ੀਨ ਆ, ਕਿਸ ਤਰੀਕੇ ਦੀ ਇਹ ਬਿਜਾਈ ਕਰਦੀ ਆ, ਜੋ ਤੁਹਾਨੂੰ ਮਸ਼ੀਨ ਬਾਰੇ ਪਹਿਲਾਂ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਆ। ਕੋਈ ਵੀ ਮਸ਼ੀਨ ਤੁਸੀਂ ਬਿਜਾਈ ਕਰਾਉਣੀ ਆ, ਕਿਉਂਕਿ ਆਲੂ ਦੀ ਖੇਤੀ ਆ, ਭਾਵੇਂ ਕਿ ਇਹਦੇ ਖਰਚੇ ਦੀ ਖੇਤੀ ਆ, ਪਰ ਜੇਕਰ ਪ੍ਰੋਫਿਟ ਦੀ ਗੱਲ ਕਰੀਏ ਤਾਂ ਇਹ ਪ੍ਰੋਫਿਟ ਵੀ ਵਧੀਆ ਦੇ ਕੇ ਜਾਂਦੀ ਹੈ। ਤਾਂ ਇਸੇ ਕਰਕੇ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਕਿਹੜੀ ਮਸ਼ੀਨ ਨਾਲ ਤੁਸੀਂ ਬਿਜਾ ਰਹੇ ਹੋ, ਉਹਦੀਆਂ ਕੀ ਕੀ ਖੂਬੀਆਂ ਨੇਗੀਆਂ, ਕਿਸ ਤਰੀਕੇ ਦਾ ਕਿੰਨਾ ਕੁ ਬੀਜ ਪਾਉਂਦੀ ਆ। ਅੱਜ ਉਹਦੇ ਬਾਰੇ ਗੱਲ ਕਰਦੇ ਹਾਂ। ਮਾਨਸਾ ਜ਼ਿਲ੍ਹੇ ਦੀ ਇਹ ਪਹਿਲੀ ਮਸ਼ੀਨ ਆ ਜਿਹੜੀ ਸ਼ਕਤੀਮਾਨ ਦੀ ਗ੍ਰੈਮੇ ਜਰਮਨ ਤਕਨੀਕ ਦੇ ਨਾਲ ਬਣੀ ਹੋਈ ਹੈ। ਅੱਜ ਗੱਲ ਕਰਦੇ ਹਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਰਵਣ ਸਿੰਘ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੀ ਮਸ਼ੀਨਾਂ ਦੀਆਂ ਜਿਹੜੀਆਂ ਵੀਡੀਓ ਨੇ ਉਹ ਆਪਣੇ YouTube channel ਤੇ ਪਾ ਰਹੇ ਹੋਗੇ।
ਭਰਾ ਦੇ ਨਾਲ ਤੁਹਾਡੀ ਗੱਲ ਕਰਾਉਣਾ, ਇਹਦੇ ਬਾਰੇ ਅਮਨ ਸਿੰਘ ਜੀ ਜਾਣਕਾਰੀ ਦਿਓ ਕਿ ਕੀ ਕੀ ਇਹਦੇ ਵਿੱਚ ਖੂਬੀਆਂ ਨੇ। ਮਸ਼ੀਨ ਆ ਜਿਹੜੀ ਇਹ ਤੁਹਾਡੀ, ਜਿਹੜੀ ਆਪਾਂ ਕਹ ਲਈਏ ਕਿ ਜਰਮਨ ਤਕਨੀਕ ਵਾਲੀ ਹੈ, ਤਾਂ ਕੀ ਕੀ ਖੂਬੀਆਂ ਨੇ ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਬਾਈ ਜੀ, ਆਪਣੀ ਮਸ਼ੀਨ ਹੈ ਜਿਹੜੀ ਇਹ ਸ਼ਕਤੀਮਾਨ ਗ੍ਰੈਮੀ ਮਸ਼ੀਨ ਹੈ, ਜਿਹੜੀ ਇਹਦੀ ਬਿਜਾਈ ਆ ਉਹ ਜਿਗ ਜੈਗ ਤੀਹ ਇੰਚੀ ਵੱਟ ਤੇ ਕਰਾਂਗੇ ਆਪਾਂ ਇਹਦੇ ਨਾਲ, ਤੇ ਬਹੁਤ ਹੀ ਤਕਨੀਕ ਦੀ ਮਸ਼ੀਨ ਆ, ਬਹੁਤ ਹੀ ਸ਼ੁੱਧ ਮਸ਼ੀਨ ਆ ਜਿਹੜੀ ਇਹ ਚੱਲਦੀ ਆ, ਬੀਜ ਬਹੁਤ ਵਧੀਆ ਪਾਉਂਦੀ ਆ, ਕੱਲਾ ਕੱਲਾ ਬੀਜ ਹੀ ਪਾਉਂਦੀ ਆ।
ਠੀਕ ਹੈ ਜੀ। ਇਹਦੇ ਨਾਲ ਜਿਹੜਾ ਝਾੜ ਦਾ ਕਿੰਨਾ ਕੁ ਫਰਕ ਪੈ ਜਾਂਦਾ ਜੀ ਇਹ?
ਝਾੜ ਦਾ ਫਰਕ ਹੈ ਜੀ ਜਿਹੜਾ ਉਹ ਘੱਟੋ ਘੱਟ ਵੀ ਆਪਣੀ ਜਿਹੜੀਆਂ ਛੱਬੀ ਇੰਚੀ ਮਸ਼ੀਨਾਂ ਨੇ ਜਾਂ ਦੂਸਰੀਆਂ ਮਸ਼ੀਨਾਂ ਨੇ, ਤੀਹ ਤੋਂ ਪੰਜਾਹ ਗੱਟੇ ਆਪਾਂ ਕਹਿ ਸਕਦੇ ਵੀ ਝਾੜ ਦਾ ਜਿਹੜਾ ਉਹ ਫਰਕ ਹੈਗਾ ਇਸ ਮਸ਼ੀਨ ਦੀ ਬਿਜਾਈ ਨਾਲ ਜੀ।
ਠੀਕ ਹੈ, ਠੀਕ। ਇਹਦੀ ਜਿੱਗ ਜਾ ਕੇ ਬਿਜਾਈ ਦਾ ਕੀ ਮਤਲਬ ਆ ਜੀ? ਜਿਵੇਂ ਕਿ ਨਵੇਂ ਕਿਸਾਨ ਨੇ ਜਿਹੜੇ, ਉਹਨਾਂ ਨੂੰ ਇਸ ਚੀਜ਼ ਦੀ ਕਈ ਵਾਰੀ ਘੱਟ ਨੌਲੇਜ ਹੁੰਦੀ ਹੈ।
ਇਹਦੀ ਜਿੱਗ ਜੈਗ ਮੈਂ ਤੁਹਾਨੂੰ ਦੱਸਦਾ ਜੀ, ਅੱਜ ਤੁਹਾਨੂੰ ਦਿਖਾਈ ਦਿੰਦੇ ਆ, ਆਪਾਂ ਇੱਧਰ ਅੱਗੇ ਦਿਖਾਵਾਂਗੇ। ਆਪਾਂ ਇਹਦੇ ਵਿੱਚ ਜੀ ਬੀਜ ਪਾਵਾਂਗੇ, ਬੀਜ ਪਾ ਕੇ ਆਪਣਾ ਉਹ ਪਟੇ ਲੱਗੇ ਹੋਏ ਆ ਜੀ, ਕੱਪ ਲੱਗੇ ਹੋਏ ਆ, ਉਹਨਾਂ ਵਿੱਚ ਦੀ ਅੱਗੇ ਬੀਜ ਆਉਣਾਗਾ, ਥੱਲੇ ਨੀਚੇ ਆਉਣਾ। ਇੱਕ ਆਲੂ ਇਹਦਾ ਇੱਧਰ ਖੱਬੇ ਹੱਥ 'ਚ, ਇੱਕ ਸੱਜੇ ਹੱਥ, ਉਹਨਾਂ ਨੇ ਸਪੇਸ ਦੇਣਾ, ਇੱਕ ਇੱਥੇ ਆਲੂ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ ਆਲੂ, ਇੱਕ ਇੱਧਰ ਆਲੂ, ਇੱਕ ਇੱਧਰ ਆਲੂ, ਏਦਾਂ ਜਿਗ ਜੈਗ ਬਿਜਾਈ ਹੁੰਦੀ ਹੈ ਜੀ।
ਠੀਕ ਹੈ ਜੀ,
ਇੱਥੋਂ ਇੱਧਰ ਇੱਧਰ ਜੀ ਇੱਧਰ, ਇਹ ਜਿਗ ਜੈਗ ਬਿਜਾਈ ਹੋਊਗੀ। ਬਹੁਤ ਹੀ ਸ਼ੁੱਧ ਮਸ਼ੀਨ ਆ। ਬੀਜ ਪਾ ਕੇ ਜੀ ਆਪਣੇ ਤਵੇ ਲੱਗੇ ਹੋਏ ਆ, ਇਹਨਾਂ ਨੇ ਪੱਟ ਕੇ ਮਿੱਟੀ ਉੱਪਰ ਸਿੱਟਣੀ ਹੈ ਜੀ, ਆਪਣੇ ਪਿੱਛੇ ਖਾਲੀਆਂ ਬਣਨੀਆਂ ਜੀ, ਨਾਲ ਮਿੱਟੀ ਵਧੀਆ ਜਿੰਨੀ ਆਪਾਂ ਨੂੰ ਜ਼ਰੂਰਤ ਆ ਉੱਥੇ ਸੈੱਟ ਕਰਕੇ ਮਸ਼ੀਨ ਨੂੰ ਆਪਾਂ ਚਲਾਵਾਂ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਉੱਥੇ ਆਪਾਂ ਸੈੱਟ ਕਰ ਸਕਦੇ। ਇੱਕ ਨਾਲ ਦੀ ਨਾਲ ਇਹ ਵੀ ਦੱਸੋ, ਇਹਦੇ ਜਿਹੜੇ ਮਤਲਬ ਆਪਾਂ ਜਿਹੜਾ ਸੀਡ ਵਿੱਚ ਸੋਇਲ ਦੇ ਵਿੱਚ ਆਪਾਂ ਬੀਜਣਾ, ਤਾਂ ਉਹ ਕੀ ਇੱਕੋ ਜਿਹੇ ਆਲੂ ਬੀਜਣੇ ਪੈਣਗੇ ਆਪਾਂ ਨੂੰ?
ਹਾਂਜੀ,
ਜਿਵੇਂ ਕਿ ਕਈ ਵਾਰੀ ਵੱਡੇ ਆਲੂ ਹੁੰਦੇ ਆ ਜਾਂ ਗੋਲੀ ਆਲੂ ਹੁੰਦੇ ਆ, ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ।
ਇਹ ਜਿਹੜਾ ਜੀ ਆਪਣਾ ਸਾਈਜ਼ ਇੱਕੋ ਜਿਹਾ ਹੋਣਾ ਚਾਹੀਦਾ ਜੀ। ਜਿਹੜਾ ਆਪਾਂ ਇੱਕੋ ਜਿਹਾ ਸਾਈਜ਼ ਬੀਜਦੇ ਹਾਂ, ਉਹ ਆਪਾਂ ਮੰਨ ਲਾ ਵੀ ਇੱਥੇ ਬੀਜ ਸਕਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਜੇ ਆਪਾਂ ਕਈ ਵਾਰੀ ਜਿਹੜੇ ਕਿਸਾਨ ਵੀਰਾਂ ਨੇ ਗੋਲੀ ਦੀ ਵੀ ਬਿਜਾਈ ਕਰਾਉਣੀ ਹੁੰਦੀ ਜਾਂ ਗੋਲੀ ਕਹਿੰਦੇ ਨੇ ਵੀ ਆਪਣੇ ਗੋਲੀ ਬੀਜਣੀ ਹੈ, ਤਾਂ ਆਪਾਂ ਨੂੰ ਇਹ ਕੱਪ ਦੀ ਵਰਤੋਂ ਕਰਨੀ ਪਊਗੀ ਨਾਲ।
ਮਤਲਬ ਇਹ ਵੀ ਇਹਦੇ ਵਿੱਚ ਇੱਕ ਵਧੀਆ ਤਕਨੀਕ ਆ ਜਿਹੜੀ ਕਿ ਆਪਾਂ ਕਹਿ ਲਈਏ ਕਿ ਜੇਕਰ ਗੋਲੀ ਆ ਤਾਂ ਗੋਲੀ ਬੀਜਣ ਵਾਸਤੇ ਤੁਹਾਨੂੰ ਇਹ ਚੀਜ਼ ਕਰਨੀ ਪੈਣੀ ਹੈ।
ਆਪਣਾ ਇਹ ਜਿਹੜਾ ਟੈਂਕ ਹੈ ਜੀ, ਆਪਾਂ ਤੁਹਾਨੂੰ ਦਿਖਾ ਦਿੰਦਾ, ਇਹ ਚ ਪੰਜ ਸੌ ਕੇਜੀ ਆਲੂ ਪੈਂਦੇ ਜੀ,
ਠੀਕ ਹੈ ਜੀ, ਪੰਜ ਕੁਇੰਟਲ ਤੱਕ।
ਪੰਜ ਕੁਇੰਟਲ ਇਹ ਚ ਆਲੂ ਪੈਂਦੇ ਆ।
ਠੀਕ ਹੈ ਜੀ,
ਤੇ ਆਪਾਂ ਨੇ ਬੀ ਵੱਧ ਘੱਟ ਪਾਉਣਾ ਤਾਂ ਆਪਾਂ ਉਧਰ ਗਰਾਰੀਆਂ ਲੱਗੀਆਂ ਹੋਈਆਂ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਠੀਕ ਹੈ।
ਤੇ ਆਪਾਂ ਗਰਾਰੀਆਂ ਦੇ ਨਾਲ ਲੋੜ ਅਨੁਸਾਰ ਜਿੰਨਾ ਵੀ ਜਿੰਨੇ ਇੰਚਾਂ ਤੇ ਪਾਉਣਾ, ਆਹ ਗਰਾਰੀਆਂ ਦਾ ਸੈੱਟ ਲੱਗਿਆ ਹੋਇਆ ਜੀ,
ਆਹ ਆ ਗਈਆਂ ਗਰਾਰੀਆਂ।
ਆਹ ਗਰਾਰੀਆਂ ਨੇ ਜੀ।
ਅੱਛਾ ਜੀ,
ਬੀ ਹੈ ਜਿਹੜਾ ਗਰਾਰੀਆਂ ਨਾਲ ਆਪਾਂ ਵੱਧ ਘੱਟ ਕਰ ਸਕਦੇ ਹਾਂ, ਜਿੰਨਾ ਇੰਚ ਤੇ ਬੀਜਣਾ ਤਾਂ ਉਨੇ ਇੰਚਾਂ ਦੇ ਹਿਸਾਬ ਨਾਲ ਬੀਜ ਸਕਦੇ ਹਾਂ।
ਠੀਕ ਹੈ ਜੀ। ਮਤਲਬ ਆਹ ਇਹਦਾ ਚਾਰਟ ਆ, ਜਿੰਨੇ ਇੰਚ ਤੇ ਤੁਸੀਂ ਬੀਜਣਾ ਚਾਹੁੰਦੇ ਹੋ।
ਆਹ ਚਾਰਟ ਹੈ ਜੀ।
ਉਹ ਕਹਿਣ ਦਾ ਭਾਵ ਤੁਸੀਂ ਜਿਹੜੀ ਤੁਹਾਡੇ ਦਿਮਾਗ ਦੇ ਵਿੱਚ ਕਿਸਾਨ ਭਰਾਵੋ ਗੱਲ ਆ, ਜਿੰਨੇ ਵੀ ਤੁਸੀਂ ਬੀਜਣਾ ਚਾਹੁੰਦੇ ਹੋ, ਇਹ ਮਸ਼ੀਨ ਤੁਹਾਨੂੰ ਉਹੀ ਉਵੇਂ ਚੱਕਰ ਉਹੀ ਚੀਜ਼, ਕਹਿਣ ਦਾ ਭਾਵ ਤੁਹਾਡਾ ਝਾੜ ਆ ਜਿਹੜਾ ਉਹ ਵਧੀਆ ਲਿਆਉਣ ਵਾਸਤੇ ਆਪਾਂ ਕਹਿ ਸਕਦੇ ਹਾਂ ਇੱਕ ਬਹੁਤ ਵਧੀਆ ਜਰਮਨ ਤਕਨੀਕ ਦੇ ਨਾਲ ਮਿਲ ਕੇ ਸ਼ਕਤੀਮਾਨ ਕੰਪਨੀ ਉਹਦੇ ਨਾਲ ਕੋਲੈਬ ਕਰਕੇ ਇਹ ਮਸ਼ੀਨ ਆ ਜਿਹੜੀ ਇੱਕ ਬਹੁਤ ਟੌਪ ਦੀ ਆਪਾਂ ਕਹਿ ਲਈਏ ਕੁਆਲਿਟੀ ਨਾਲ, ਟੌਪ ਦੀ ਤਕਨੀਕ ਨਾਲ ਤਿਆਰ ਕੀਤੀ ਗਈ ਹੈ ਜੀ। ਹੋਰ ਇਹਦੀਆਂ ਖੂਬੀਆਂ ਕੀ ਨੇ ਭਰਾ ਜੀ?
ਆਹ ਅੱਗੇ ਰੇ ਟੈਂਕ ਆ ਗਿਆ ਜੀ ਆਪਣਾ।
ਅੱਛਾ ਜੀ, ਰੇਹ ਦਾ ਕੀ ਮਤਲਬ ਕਪੈਸਿਟੀ ਕਿੰਨੀ ਕੁ ਹੋ ਸਕਦੀ ਆ?
ਰੇ ਰੇ ਲੋੜ ਅਨੁਸਾਰ ਜਿੰਨੀ ਕਿਸਾਨ ਭਰਾ ਚਾਹੁੰਦੇ ਨੇ ਪਾਉਣੀ।
ਠੀਕ ਹੈ ਜੀ,
ਹਾਂਜੀ, ਆਪਾਂ ਇੱਧਰ ਰੇ ਪਾ ਸਕਦੇ ਹਾਂ, ਇੱਥੇ ਰੇ ਪੈਣੀ ਹੈ।
ਠੀਕ ਹੈ ਜੀ,
ਰੇ ਦਾ ਜਿਹੜਾ ਸਿਸਟਮ ਹੈ ਇਹਦਾ ਬਹੁਤ ਹੀ ਸ਼ੁੱਧ ਹੈ ਜੀ।
ਠੀਕ ਹੈ ਜੀ। ਮਤਲਬ ਜਿੰਨੀ ਤੁਸੀਂ ਸੋਚ ਲਈ ਕਿਸਾਨ ਭਰਾਵੋ ਓਨੀ ਰੇਹ ਇਹਨੇ ਪਾ ਦੇਣੀ ਹੈ। ਇਹ ਨਹੀਂ ਹੈਗਾ ਕਿ ਜਿਵੇਂ ਕਿ ਕਈ ਵਾਰੀ ਹੁੰਦਾ ਨਾ ਕੁਛ ਕੁ ਮਸ਼ੀਨਾਂ ਦੀ ਸੈਟਿੰਗ ਸਹੀ ਨਹੀਂ ਹੁੰਦੀ, ਜਿਹੜੀਆਂ ਕਿ ਆਪਾਂ ਕਹਿ ਲਈਏ ਕਿ ਰੇਹ ਆ ਜਿਹੜੀ, ਕਿਉਂਕਿ ਆਲੂ ਦੇ ਵਿੱਚ, ਆਲੂ ਦੀ ਖੇਤੀ ਦੇ ਵਿੱਚ ਖਾਦ ਦਾ ਸਭ ਤੋਂ ਵੱਡਾ ਰੋਲ ਹੈਗਾ। ਜ਼ਮੀਨ ਤੋਂ ਬਾਅਦ ਖਾਦ ਦਾ ਰੋਲ ਹੈਗਾ, ਪਾਣੀ ਦੇਣਾ ਜਾਂ ਹੋਰ ਉਹ ਕਿਸਾਨ ਭਰਾਵਾਂ ਤੇ ਡਿਪੈਂਡ ਕਰਦਾ ਹੁੰਦਾ।
ਰੇ ਇੱਥੋਂ ਪੈਣੀ ਹੈ ਜੀ ਆਪਣੇ ਇੱਥੇ ਇਹਦੇ ਵਿੱਚ ਅੰਦਰਲੇ ਪਾਸੇ ਬਰਮਾ ਸਿਸਟਮ ਲੱਗਿਆ ਹੋਇਆ ਜੀ ਟੂਲ ਦੇ ਵਿੱਚ, ਬਹੁਤ ਵਧੀਆ ਲੱਗਦਾ ਚੱਲਦਾ ਉਹ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਇੱਥੋਂ ਇਹਦੇ ਵਿੱਚ ਦੀ ਆ ਕੇ ਇੱਥੇ ਆ ਕੇ ਜੀ, ਇੱਥੋਂ ਅੱਗੇ ਥੱਲੇ ਸੈਂਟਰ ਦੇ ਵਿੱਚ ਪੈਣਾ।
ਠੀਕ ਹੈ ਜੀ।
ਆਲੂ ਇੱਕ ਸਾਈਡ ਇਹਦੇ ਇੱਧਰਲੇ ਪਾਸੇ ਹੋਣਾ, ਇੱਕ ਸਾਈਡ ਆਲੂ ਉਧਰਲੇ ਸਾਈਡ ਹੋਣਾ।
ਹੂੰ ਹਾਂਜੀ, ਜਿਹੜੀ ਆਪਾਂ ਜਿਗ ਜਾਗ ਦੀ ਗੱਲ ਕਰਦੇ ਸੀ, ਜਿਹੜੀ ਆਪਾਂ ਜਿਗ ਜਾਗ ਬਿਜਾਈ ਦੀ ਗੱਲ ਕਰਦੇ ਕਿਸਾਨ ਭਰਾ, ਉਹ ਆਹ ਚੀਜ਼ ਹੁੰਦੀ ਹੈ।
ਰੇ ਜਿਹੜੀ ਸੈਂਟਰ 'ਚ ਪੈਂਦੀ ਜਿਗ ਜਾਏਗਾ। ਹਾਂਜੀ, ਰੇ ਵੀ ਬਹੁਤ ਵਧੀਆ ਪਾਉਂਦੀ ਆ। ਰੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਜਿੰਨੀ ਲੋੜ ਅਨੁਸਾਰ ਪਾਉਣੀ ਆ, ਮੈਟ ਬਣੇ ਹੋਏ ਨੇ ਇਹਦੇ ਤੇ ਉਸ ਹਿਸਾਬ ਨਾਲ ਆਪਾਂ ਰੇ ਪਾ ਸਕਦੇ ਹਾਂ ਇਹਨਾਂ ਵਿੱਚ।
ਅੱਜ ਤੁਹਾਨੂੰ ਖਾਦ ਦਾ ਚਾਰਟ ਦਿਖਾਈਏ, ਕਿਉਂਕਿ ਤੁਸੀਂ ਬਿਜਾਈ ਕਰਾਉਣੀ ਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ, ਉਹਦੇ ਕੀ ਸਿਸਟਮ ਆ, ਉਹਦੇ ਬਾਰੇ ਪਤਾ ਹੋਣਾ ਚਾਹੀਦਾ।
ਆਹ ਗਰਾਰੀਆਂ ਨੇ ਜੀ, ਆਹ ਸਾਰੀਆਂ ਰੇਹ ਵਾਲੀਆਂ ਗਰਾਰੀਆਂ ਨੇ, ਇੱਥੇ ਦੀਆਂ ਗਰਾਰੀਆਂ ਚੇਂਜ ਹੋਣਗੀਆਂ ਜੀ।
ਠੀਕ ਹੈ ਜੀ।
ਜਿੰਨੀ ਆਪਾਂ ਨੇ ਰੇਹ ਪਾਉਣੀ ਆ, ਆਹ ਮੈਟ ਬਣਿਆ ਹੋਇਆ ਜੀ ਇਹਦਾ।
ਹਾਂਜੀ, ਆ ਆ ਚਾਰਟ ਆ ਜੀ,
ਕਿਲੋਆਂ ਦੇ ਹਿਸਾਬ ਨਾਲ।
ਹਾਂਜੀ,
ਨਾਲ ਭਰਾਵੋ ਫੋਟੋ ਲਾ ਦਾਂਗੇ, ਤੁਸੀਂ ਆਪਣੀ ਸੈਟਿੰਗ ਆਪਣੀ ਆਪ ਰੋਕ ਕੇ ਵੀਡੀਓ ਚੈੱਕ ਕਰ ਸਕਦੇ ਹੋ।
ਇਹ ਰੇ ਵੀ ਨਾ ਵੀਰ ਜੀ, ਮੰਨ ਲਓ ਇਹਦੇ ਦੇ ਇੱਕ ਵਧੀਆ ਤਕਨੀਕ ਆ ਗਈ, ਆਪਾਂ ਕਿਲੋਆਂ ਦੇ ਹਿਸਾਬ ਨਾਲ, ਜਿਵੇਂ ਆਪਾਂ ਕਹਿੰਦੇ ਨਾ ਕਿਸਾਨ ਵੀ ਆਪਾਂ ਗੱਟਾ ਪਾਉਣਾ, ਗੱਟੇ ਵਾਲੀ ਤਕਨੀਕ ਨਹੀਂ, ਇਹਦੇ ਚ ਕਿਲੋਆਂ ਦੇ ਹਿਸਾਬ ਵਾਲੀ ਤਕਨੀਕ ਆ।
ਅੱਛਾ ਜੀ, ਹਾਂ ਵੀ, ਹਾਂਜੀ, ਹਾਂ, ਮਤਲਬ ਕਿਲੋਆਂ 'ਚ ਪਾ ਸਕਦੀ ਆ, ਮਤਲਬ ਕਹਿਣ ਦਾ ਭਾਵ ਕਿਉਂਕਿ ਅਕਸਰ ਹੀ ਆਪਣਾ ਕੀ ਕਿਹਾ ਜਾਂਦਾ ਨਾ ਕਿਸਾਨ ਭਰਾ ਕਿੰਨੇ ਗੱਟੂ ਪਾਤੇ, ਉਹ ਨਹੀਂ ਕਿੰਨੇ ਕਿਲੋ ਪਾਤੀ।
ਹਾਂ, ਕਿਲੋਆਂ ਦੇ ਹਿਸਾਬ ਚ। ਹਾਂ,
ਤੁਸੀਂ ਹੁਣ ਇਹ ਕਹਿਣਾ ਅੱਗੇ ਤੋਂ ਕਿੰਨੇ ਕਿਲੋ ਪਾਤੀ, ਗੱਟੂ ਛੱਡ ਦੇਣੇ ਨੇ।
ਹਾਂ, ਹੁਣ ਜਿਵੇਂ ਕਈ ਕਈ ਕਿਸਾਨ ਵੀਰ ਕਹਿੰਦੇ ਆ ਵੀ ਆਪਾਂ ਨੇ ਯਾਰ ਕੁਆਂਟਲ ਰੇਹ ਪਾਉਣੀ ਆ, ਕੁਆਂਟਲ ਰੇਹ ਪਾਉਣੀ ਆ, ਇਹਦੇ ਚ ਦੋ ਕੁਆਂਟਲ ਪਾਉਣੀ ਆ।
ਹਾਂਜੀ ਹਾਂਜੀ
ਪਹਿਲਾਂ ਇਹਦੇ ਟੈਂਕ ਆ ਜਿਹੜੇ ਸੱਤਰ ਸੱਤਰ ਕਿਲੋ ਦੇ ਆ, ਮਤਲਬ ਇੱਕ ਸੌ ਚਾਲੀ ਕਿਲੋ ਰੇਹ ਆਪਾਂ ਇਹਦੇ ਟੈਂਕ ਚ ਪਾ ਸਕਦੇ ਆ ਇੱਕ ਇੱਕ ਵਾਰ ਚ।
ਜੀ, ਰਾਈਟ ਰਾਈਟ ਰਾਈਟ, ਹਾਂਜੀ,
ਇੱਕ ਸੌ ਚਾਲੀ ਕਿਲੋ ਰੇਹ ਪੈ ਗਈ, ਵਾਰ-ਵਾਰ ਆਪਾਂ ਨੂੰ ਕੀ ਕਹਿੰਦੇ ਨੇ ਗੱਟੇ ਚੱਕਣ ਦੀ ਉਹ ਨਹੀਂ ਹੈ।
ਹਾਂ, ਵਾਰ ਵਾਰ ਉਹ ਵੀ ਬਹੁਤ ਵੱਡਾ ਕੰਮ ਆ, ਸਮਾਂ ਬਚਤ ਹੁੰਦਾ।
ਇਹਦੇ ਲੇਬਰ ਦਾ ਵੀ ਥੋੜਾ ਸਮਾਂ ਜਿਹੜਾ ਉਹ ਬਚਤ ਹੁੰਦਾ, ਕਿਉਂਕਿ ਲੇਬਰ ਆਪਾਂ ਨੂੰ ਕੀ ਹੈ, ਜਦੋਂ ਆਲੂ ਬਿਜਾਈ ਕਰਦੇ ਆ ਦੇਖ, ਵੱਧ ਤੋਂ ਵੱਧ ਆਪਾਂ ਨੂੰ ਲੇਬਰ ਨਾਲ ਰੱਖਣੀ ਪੈਂਦੀ ਹੈ।
ਹਾਂਜੀ, ਹਾਂ, ਇਹ ਸਭ ਤੋਂ ਵੱਡੀ ਪ੍ਰੋਬਲਮ ਆ ਲੇਬਰ ਦੀ।
ਜਦੋਂ ਹਾਂ ਕਈ ਮਸ਼ੀਨਾਂ ਦੇ ਵਿੱਚ ਕੀ ਹੁੰਦਾ ਹੈਗਾ ਵੀ ਆਪਾਂ ਇੱਕ ਗੱਟਾ ਪਾ ਸਕਦੇ ਹਾਂ, ਇੱਕ ਗੱਟਾ ਪੰਜਾਹ ਕਿਲੋ ਰੇਹ ਹੋ ਗਈ ਮੰਨ ਲਓ ਹਨਾ, ਤੇ ਹੁਣ ਇਹਦੇ 'ਚ ਤਕਨੀਕ ਕੀ ਆ, ਡੇਢ ਕੁਇੰਟਲ ਡੇਢ ਕੁਇੰਟਲ ਰੇਹ ਪੈ ਗਈ ਤਾਂ ਸਮਾਂ ਬਚਤ ਹੋ ਗਿਆ, ਉਹ ਯੂਜ਼ ਕਰ ਸਕਦੇ ਬੰਦੇ ਨੂੰ ਆਪਾਂ ਆਲੂਆਂ ਦੇ ਲਈ ਵੀ ਹਾਂ ਆਲੂ ਆਪਣਾ ਬੀਜ ਜਿਹੜਾ ਪੂਰਾ ਕਰੀ ਜਾਵੇ।
ਹਾਂਜੀ, ਠੀਕ ਹੈ ਜੀ। ਹਾਂ, ਹਾਂਜੀ ਹਾਂਜੀ, ਮਤਲਬ ਉਹੀ ਲੇਬਰ ਆਪਣੀ ਜਿਹੜੀ ਆਲੂ ਦੇ ਤੋਂ ਤੁਸੀਂ ਬਿਜਾਈ ਦੇਖਦੇ ਹੋਣੇ ਕਰਦੇ, ਆਪਣੇ ਜਿਹੜੇ ਲੇਬਰ ਵਾਲੇ ਭਰਾ ਹੁੰਦੇ ਆ ਉਹ ਆਲੂਆਂ ਦਾ ਗੱਟੇ ਹੀ ਲਗਭਗ ਕੰਟੀਨਿਊ ਚੱਕੀ ਤੁਰੇ ਆਉਂਦੇ ਹੁੰਦੇ, ਕਿਉਂਕਿ ਪੱਚੀ ਤੋਂ ਲਾ ਕੇ ਪੈਂਤੀ ਗੱਟਿਆਂ ਤੱਕ ਇੱਕ ਏਕੜ ਦੇ ਵਿੱਚ ਆਪਾਂ ਪਾਉਣੇ ਹੁੰਦੇ।
ਹੂੰ
ਪਰ ਜਿਹੜੀ ਇਹ ਮਸ਼ੀਨ ਆ, ਇਹ ਤੁਹਾਨੂੰ ਜਿਵੇਂ ਭਰਾ ਨੇ ਪਹਿਲਾਂ ਦੱਸਿਆ, ਤੁਹਾਡੇ ਤੀਹ ਤੋਂ ਲਾ ਕੇ ਪੰਜਾਹ ਗੱਟੇ ਝਾੜ ਦੇ ਵਿੱਚ ਪਲੱਸ ਕਰ ਦੂਗੀ। ਇਹ ਮਸ਼ੀਨ ਦੀ ਤਕਨੀਕ ਆ ਜਿਹੜੀ, ਕਿਉਂਕਿ ਇੱਕ ਲਾਈਨ ਦੇ ਵਿੱਚ ਫਸਲ ਬੀਜਣੀ, ਇੱਕ ਜਿਗ ਜੈਗ ਟਾਈਪ ਦੀ ਬੀਜਣੀ, ਉਹ ਚੀਜ਼ ਬਾਰੇ ਤੁਸੀਂ ਜ਼ਰੂਰ ਵਿਚਾਰ ਕਰਿਓ ਕਿਸਾਨ ਭਰਾਵੋ। ਇੱਕ ਨਾਲ ਦੀ ਨਾਲ ਭਰਾ ਹੋਰ ਗੱਲ ਦੱਸੋ, ਏਰੀਆ ਆਪਣਾ ਮਤਲਬ ਕਿੱਥੋਂ ਤੱਕ ਜਾ ਸਕਦੇ ਹਾਂ ਆਪਾਂ, ਏਰੀਆ ਜ਼ਰੂਰ ਦੱਸ ਦਿਓ, ਕਿਉਂਕਿ ਜਿਹੜੇ ਵੀ ਦੇਖਣ ਵਾਲੇ ਭਰਾ ਨੇ ਉਹ ਤੁਹਾਨੂੰ ਕੰਟੈਕਟ ਕਰ ਲੈਣਗੇ। ਕਿੰਨਾ ਕੁ ਖੇਤ ਹੋਣੇ ਚਾਹੀਦੇ ਨੇ ਅਗਲੇ ਕੋਲ ਜਿਹੜਾ ਤੁਹਾਨੂੰ ਕੰਟੈਕਟ ਕਰਦਾ, ਕਿੰਨੇ ਕਿਲੋਮੀਟਰ ਤੱਕ ਜਾ ਸਕਦੇ?
ਬਾਈ ਜੀ ਏਰੀਆ ਆਪਣਾ ਲੋਕਲ ਪੰਜਾਬ ਦੇ ਵਿੱਚ ਏਰੀਆ ਕਿਤੇ ਵੀ ਹੋਵੇ, ਵਾਹਣ ਆ ਜਿਹੜਾ ਉਹ ਵੀਹ ਪੱਚੀ ਕਿੱਲਿਆਂ ਤੋਂ ਪਲੱਸ ਹੋਵੇ, ਏਰੀਆ ਕਿਤੇ ਵੀ ਹੋਵੇ, ਮੰਨ ਲਓ ਵੀ ਆਪਣਾ ਦਿਹਾੜੀ ਪੂਰੀ ਲੱਗ ਸਕੇ।
ਠੀਕ ਹੈ ਜੀ। ਹਾਂਜੀ, ਮਤਲਬ ਵੀਹ ਵੀਹ ਏਕੜ ਪਲੱਸ ਹੋਵੇ ਕਿਸਾਨ ਭਰਾ, ਇਹ ਨਹੀਂ ਹੈਗਾ ਪੰਜ ਚਾਰ ਕਿੱਲਿਆਂ ਪਿੱਛੇ ਦੇਖੋ ਇੰਨਾ ਵੱਡਾ ਸੰਦ ਲੈ ਕੇ ਆਉਣਾ ਔਖਾ ਲੱਗਦਾ ਗਾ, ਦੂਰ ਲੱਗਦਾ ਗਾ, ਕਿਉਂਕਿ ਉਹਦੇ ਤੇ ਟਾਈਮ ਵੇਸਟ ਜ਼ਿਆਦਾ ਹੁੰਦਾ, ਉਹਨਾਂ ਖੇਤ 'ਚ ਨਹੀਂ ਹੁੰਦਾ।
ਦੋ ਦਿਨਾਂ।
ਪਰ ਜੇਕਰ ਵੀਹ ਪਲੱਸ ਕਿੱਲੇ ਹੈਗੇ ਆ ਤੁਸੀਂ, ਤੁਹਾਡਾ ਕੋਈ ਵੀ ਏਰੀਆ ਪੰਜਾਬ ਦੇ ਵਿੱਚ, ਨਾਲ ਲੱਗਦੇ ਹਰਿਆਣੇ ਦੇ ਵਿੱਚ ਰਤੀਆ ਹੋ ਗਿਆ, ਇੱਧਰਲੀ ਸਾਈਡ ਹੋ ਗਿਆ, ਜਾਖਲ ਸਾਈਡ ਜੀ, ਇਹ ਚਾਂਦਪੁਰਾ ਸਾਈਡ, ਕਹਿਣ ਦਾ ਭਾਵ ਆਪਾਂ ਕੰਟੈਕਟ ਕਰ ਸਕਦੇ ਹਾਂ ਭਰਾ ਨਾਲ।
ਹਰਿਆਣਾ ਰਤੀਆ ਚਾਂਦਪੁਰਾ ਹੋ ਗਿਆ।
ਸ਼ਕਤੀਮਾਨ ਮਸ਼ੀਨ ਆ, ਭਰਾ ਵੀ ਸ਼ਕਤੀਮਾਨ ਹੀ ਆ, ਜਿੱਥੇ ਤੁਸੀਂ ਕਹੋਗੇ ਉੱਥੇ ਪ੍ਰਗਟ ਹੋ ਹੀ ਜਾਣਾ ਇਹਨਾਂ ਨੇ।
ਆਪਣੇ ਕੰਟੈਕਟ ਨੰਬਰ ਨੇ ਜੀ ਅਠਾਨਵੇਂ ਸੱਤ ਸੌ ਅਠਾਸੀ ਪੈਂਹਠ ਛੇ ਸੌ ਸੈਂਤੀ, ਦੂਸਰਾ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਤੀਹ ਅੱਠ ਸੌ ਸਤਾਹਠ।
ਹਾਂ,
ਇਹ ਆਪਣੇ ਦੋਨੇ ਕੰਟੈਕਟ ਨੰਬਰ ਨੇ।
ਤੇ ਇਹਨਾਂ ਤੇ ਕੰਟੈਕਟ ਕਰਕੇ ਤੁਸੀਂ ਭਰਾ ਨਾਲ ਸੰਪਰਕ ਕਰ ਸਕਦੇ ਹੋ। ਨਾਲ ਦੀ ਨਾਲ ਫੇਸਬੁੱਕ ਤੇ ਪੇਜ ਚੱਲਦਾ ਭਰਾ ਦਾ ਆਮਨਾ ਕਲੀਪੁਰ ਦੇ ਨਾਂ ਤੇ, ਉਹ ਤੁਸੀਂ ਸਰਚ ਕਰ ਸਕਦੇ ਹੋ ਫੇਸਬੁੱਕ ਤੇ।
ਇੰਸਟਾਗ੍ਰਾਮ ਤੇ ਵੀ ਚੱਲਦਾ ਜੀ ਆਪਣਾ,
ਇੰਸਟਾਗ੍ਰਾਮ ਦੀ ਦੱਸੋ ਆਈਡੀ ਜੀ।
ਇੰਸਟਾਗ੍ਰਾਮ ਤੇ ਆਮਨਾ ਕਲੀਪੁਰ ਚੱਲਦਾ ਜੀ ਆਪਣਾ।
ਆਮਨਾ ਕਲੀਪੁਰ ਦੇ ਨਾਮ ਤੇ ਇੰਸਟਾਗ੍ਰਾਮ ਤੇ ਤੁਸੀਂ ਸਰਚ ਕਰ ਸਕਦੇ ਹੋ ਭਰਾ ਦਾ ਕੰਮ ਧੰਦਾ, ਭਰਾ ਕਿੱਥੇ ਕਿੱਥੇ ਜਾ ਸਕਦਾ ਗਾ, ਜਾਂ ਜਿਵੇਂ ਕਹੀਏ ਭਰਾ ਦਾ ਕੰਮ ਕਿਹੋ ਜਿਹਾ ਗਾ, ਤੁਹਾਨੂੰ ਉਦਾਂ ਹੀ ਪਤਾ ਲੱਗ ਜਾਣਾ। ਸੋ ਕਿਸਾਨ ਭਰਾਵੋ, ਇਹ ਤੁਹਾਨੂੰ ਮਸ਼ੀਨ ਬਾਰੇ ਜਾਣਕਾਰੀ ਤੇ ਨਾਲ ਦੀ ਨਾਲ ਆਪਾਂ ਕਹਿ ਲਈਏ ਕਿ ਕਿਸਾਨ ਭਰਾ ਬਾਰੇ ਕਿ ਏਰੀਆ ਸਾਡਾ ਮਾਨਸਾ। ਨਾਲ ਦੀ ਨਾਲ ਆਜੋ ਟਰੈਕਟਰ ਤੇ ਵੀ ਨਿਗਾਹ ਮਰਵਾ ਦਈਏ।
ਫੋਰ ਬਾਈ ਫੋਰ ਜੀ,
ਟਰੈਕਟਰ ਦੇਖ ਸਕਦੇ ਹੋ ਤੁਸੀਂ, ਡਿਜੀ ਸੈਂਸ ਨੋਵੋ ਛੇ ਸੌ ਪਚਵੰਜਾ ਡੀ I, ਕਹਿਣ ਦਾ ਭਾਵ ਇਸ ਮਸ਼ੀਨ ਵਾਸਤੇ ਇਹ ਫੋਰ ਬਾਈ ਫੋਰ ਟਰੈਕਟਰ ਆ, ਇਸੇ ਨਾਲ ਹੀ ਤੁਹਾਡੀ ਬਿਜਾਈ ਕੀਤੀ ਜਾਊ। ਕੰਮ ਆ ਜਿਹੜਾ ਉਹ ਜਿਵੇਂ ਆਪਾਂ ਕਹਿ ਲੈਂਦੇ ਨਾ ਕਿ ਸੰਦ ਤਾਂ ਵੱਡਾ ਲੈ ਲਿਆ, ਜੇਕਰ ਅੱਗੇ ਨਹੀਂ ਹੈਗਾ ਉਹਦੇ ਤੁਰਨ ਵਾਲਾ ਤਾਂ ਵੀ ਫਿਰ ਕੋਈ ਫਾਇਦਾ ਨਹੀਂ। ਤੁਸੀਂ ਨਾਲ ਦੀ ਨਾਲ ਆਪਾਂ ਕਹਿ ਸਕਦੇ ਇੱਕ ਕਿਸਮ ਦਾ ਕੰਬੋ ਹੈਗਾ ਜਿਹੜਾ ਕਿ ਤੁਹਾਡੀ ਖੇਤੀ ਨੂੰ ਆਪਾਂ ਕਹਿ ਲਈਏ ਅੱਗੇ ਤੱਕ ਲਿਜਾ ਸਕਦਾ।
ਮੈਸੇਜ ਹੋਰ ਦੇਣਾ ਚਾਹੁੰਦਾ ਜੀ, ਜਿਹੜੇ ਕਿਸਾਨ ਵੀਰ ਨਵੇਂ ਵੀ ਆਲੂ ਬਿਜਾਈ ਕਰਨਗੇ, ਜਿਹੜਿਆਂ ਨੂੰ ਟਾਈਮ ਕਾਫੀ ਹੋ ਗਿਆ, ਚਲੋ ਉਹਨਾਂ ਦਾ ਬਹੁਤ ਵਧੀਆ ਚੰਗੀ ਗੱਲ ਹੈਗੀ, ਕਿਸਾਨਾਂ ਨੂੰ ਪਤਾ ਵੀ ਆਪਾਂ ਵਾਹਣ ਕਿੱਦਾਂ ਤਿਆਰ ਕਰਨਾ, ਸਾਰੀ ਨੌਲੇਜ ਹੁੰਦੀ ਆ ਉਹ ਵੀਰਾਂ ਨੂੰ, ਕਿਸਾਨ ਵੀਰਾਂ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਜਿਹੜੇ ਕਿਸਾਨ ਵੀਰ ਨਵੇਂ ਨੇ ਆਲੂ ਬੀਜਣਾ ਚਾਹੁੰਦੇ ਨੇ, ਜੇ ਨਹੀਂ ਜਿੰਨੀ ਕੁ ਜਾਣਕਾਰੀ ਹੈਗੀ ਆਪਾਂ ਉਹਨਾਂ ਨੂੰ ਆਪਣੇ ਨਾਲ ਉਹ ਵੀ ਸੰਪਰਕ ਕਰ ਲੈਣ ਵੀ ਵਾਹਣ ਕਿੱਦਾਂ ਦਾ ਤਿਆਰ ਕਰਨਾ।
ਹਾਂਜੀ,
ਕਈ ਕਿਸਾਨ ਵੀਰ ਕੀ ਕਰਦੇ ਆ, ਖੜੀ ਪਰਾਲੀ ਇਦਾਂ ਤਵੀਆਂ ਨਾਲ ਵਾਹ ਕੇ ਇੱਕ ਦੋ ਵਾਰੀ ਵਾਹ ਕੇ ਮੰਨ ਲਾ ਵੀ ਉਹ ਕਰ ਦਿੰਦੇ ਆ, ਉਹ ਵਾਹਣ ਚੰਗੀ ਤਰ੍ਹਾਂ ਤਿਆਰ ਨਹੀਂ ਹੁੰਦਾ, ਜਿਹਦੇ ਵਿੱਚ ਬੀਜਣ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਆ।
ਜੀ ਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਵਾਹਣ ਵਧੀਆ ਚੰਗੀ ਤਰ੍ਹਾਂ ਤਿਆਰ ਕੀਤਾ ਹੋਵੇ, ਨਾਲ ਰੋਟਾਵੇਟਰ ਵਧੀਆ ਮਾਰਿਆ ਹੋਵੇ ਇੱਕ ਦੋ ਵਾਰੀ।
ਠੀਕ ਹੈ ਜੀ।
ਹਾਂ, ਡੂੰਘਾਈ ਨਾਲ ਵਾਹਣ ਵਾਹ ਕੇ ਵਧੀਆ ਤਿਆਰ ਕੀਤਾ ਹੋਵੇ, ਮੰਨ ਲਾ ਉਹ 'ਚ ਮਸ਼ੀਨ ਵੀ ਵਧੀਆ ਚੱਲੂਗੀ ਤੇ ਔਰ ਵੱਟਾਂ ਨੇ ਜਿਹੜੀਆਂ ਉਹ ਵੀ ਬਹੁਤ ਵਧੀਆ ਬਣਨਗੀਆਂ ਜੀ।
ਕਹਿਣ ਦਾ ਭਾਵ ਘੱਟੋ ਘੱਟ ਜੇਕਰ ਪਰਾਲੀ ਦੱਬਣੀ ਵੀ ਹੈ ਕਿਸਾਨ ਭਰਾਵੋ ਤਾਂ ਅ, ਬਾਰਾਂ ਇੰਚ ਤੱਕ ਐਮਬੀ ਪਲੋ ਨੇ ਜਿਹੜੇ, ਉਹ ਤੁਹਾਨੂੰ ਬਾਰਾਂ ਇੰਚ ਤੱਕ ਉਹਦੀ ਜੇਕਰ ਡੈਪਥ ਹੋਊਗੀ ਤਾਂ ਤੁਹਾਨੂੰ ਪਰਾਲੀ ਦੀ ਪ੍ਰੋਬਲਮ ਨਹੀਂ ਆਊਗੀ।
ਪੈਂਤੀ ਪਲੱਸ, ਪੈਂਤੀ ਪਲੱਸ।
ਠੀਕ ਹੈ ਜੀ। ਜੇਕਰ ਸਾਫ਼ ਵਾਹਣ ਆਪਾਂ ਉਹ ਉਹ ਜਿਹੇ ਹਿਸਾਬ ਨਾਲ ਆਪਾਂ ਵਾਹ ਸਕਦੇ ਹਾਂ। ਇੱਥੇ ਦੇਖੋ ਦੂਸਰੀ ਖੇਤੀ ਆ ਜਿਹੜੀ ਉੱਥੇ ਚੱਲ ਜਾਂਦਾ, ਆਪਾਂ ਜ਼ੀਰੋ ਨਾਲ ਲਾਈਨਾਂ ਮਾਰ ਦਿੰਦੇ ਆ, ਨੋ ਪ੍ਰੋਬਲਮ, ਆਪਣੇ ਕਣਕ ਝੜ ਜਾਂਦੀ ਆ। ਪਰ ਜਿਹੜੀ ਇਹ ਖੇਤੀ ਹੈ ਇਹ ਦੱਬ ਕੇ ਵਾਹ ਤੇ ਰੱਜ ਕੇ ਖਾ ਵਾਲੀ ਲਾਈਨ ਤੇ ਚੱਲਣ ਵਾਲੀ ਖੇਤੀ ਆ। ਇਹ ਉਹ ਖੇਤੀ ਹੈਗੀ ਜਿਹਦੇ ਨਾਲ ਕਿ ਆਪਾਂ ਨੂੰ ਚੰਗੀ ਤਰ੍ਹਾਂ ਵਾਹੁਣਾ ਪੈਂਦਾ ਤੇ ਉਹਦੇ ਵਾਸਤੇ ਆਪਾਂ ਨੂੰ ਜਿਹੜੇ ਸੰਦ ਨੇ ਬੀਜਣ ਵਾਸਤੇ ਵੀ ਅਜਿਹੀ ਚਾਹੀਦੇ ਹੈਗੇ। ਇਹ ਮਸ਼ੀਨ ਦੀ ਜਾਣਕਾਰੀ ਸੀ ਤੇ ਨਾਲ ਦੀ ਨਾਲ ਟਰੈਕਟਰ ਦੀ, ਤੇ ਭਰਾ ਦਾ ਕੰਟੈਕਟ ਨੰਬਰ ਉੱਪਰ ਚੱਲ ਰਿਹਾ ਹੈਗਾ ਵੀਡੀਓ ਦੇ ਉੱਪਰ, ਤੁਸੀਂ ਕਦੋਂ ਵੀ ਕੰਟੈਕਟ ਕਰ ਸਕਦੇ ਹੋ, ਤੁਹਾਡੇ ਤੱਕ ਭਰਾ ਨੇ ਪਹੁੰਚ ਕਰ ਲੈਣੀ ਹੈਗੀ। ਸੋ ਧੰਨਵਾਦ ਬਾਈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਸੋ ਭਰਾਵੋ ਜਰੂਰ ਕੰਟੈਕਟ ਕਰਿਓ ਜੇਕਰ ਆਲੂ ਦੀ ਖੇਤੀ ਕਰਨੀ ਚਾਹੁੰਦੇ ਹੋ, ਤੁਸੀਂ ਨਵੀਂ ਕਰਨੀ ਚਾਹੁੰਦੇ ਹੋ ਤਾਂ ਭਰਾ ਤੁਹਾਨੂੰ ਨਾਲ ਦੀ ਨਾਲ ਜਾਣਕਾਰੀ ਵੀ ਪ੍ਰੋਵਾਈਡ ਕਰਾਊ, ਕਿਉਂਕਿ ਇਕੱਲਾ ਕਿਰਾਏ ਦਾ ਕੰਮ ਨਹੀਂ, ਨਾਲ ਦੀ ਨਾਲ ਖੇਤੀ ਦਾ ਕੰਮ ਵੀ ਹੈ ਭਰਾ ਦਾ। ਜਾਣਕਾਰੀ ਨਾਲ ਦੀ ਨਾਲ ਤੁਹਾਡੇ ਨਾਲ, ਇਹ ਨਹੀਂ ਹੈਗਾ ਕਿ ਇਕੱਲਾ ਬੀਜਿਆ ਲੈਣਾ, ਤੁਹਾਡੀਆਂ ਵੱਟਾਂ ਮਾਰੀਆਂ ਤੇ ਨਾਲ ਦੀ ਨਾਲ ਆਪਣਾ ਕੰਮ ਨਿਬੇੜਿਆ ਤੇ ਕਰਾ ਲਿਆ ਤਾਂ ਨਹੀਂ, ਇੱਥੇ ਨਹੀਂ ਕੰਮ ਕੰਮ ਕੀਤਾ ਜਾਊਗਾ ਸ਼ੌਂਕ ਨਾਲ ਤੇ ਨਾਲ ਦੀ ਨਾਲ ਤੁਹਾਨੂੰ ਜਾਣਕਾਰੀ ਵੀ ਪ੍ਰੋਵਾਈਡ ਕਰਾਈ ਜਾਊ।
ਕੰਮ ਸ਼ੌਂਕ ਦਾ, ਕੰਮ ਸ਼ੌਂਕ ਸ਼ੌਂਕ।
ਜਦੋਂ ਮਰਜ਼ੀ ਕੰਟੈਕਟ ਕਰੋ ਭਰਾ ਨਾਲ, ਤੁਰੰਤ ਹੀ ਤੁਹਾਡਾ ਫੋਨ ਅਟੈਂਡ ਕਰਨਗੇ ਤੇ ਜਾਣਕਾਰੀ ਵਾਸਤੇ ਤਤਪਰ ਰਹਿੰਦੇ ਨੇ। ਸਾਡਾ ਭਰਾ ਨਾਲ ਬਹੁਤ ਸਾਲਾਂ ਤੋਂ ਹੈਗਾ ਗਾ ਜਿਹੜਾ ਸੰਬੰਧ, ਅਸੀਂ ਇਹਨੂੰ ਜਾਣਦੇ ਹਾਂ ਭਰਾ ਨੂੰ, ਇੰਨਾ ਕੁ ਮਿਹਨਤੀ ਹੈ, ਇਸੇ ਕਰਕੇ ਅਸੀਂ ਭਰਾ ਦੀ ਇਹਨਾਂ ਚੀਜ਼ਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ। ਸੋ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।